ਕਰਾਂਗੇ ਤਾਂ ACC ਯਾਨੀ ਕਿ Asian cricket council chairman Mohsin Naqvi ਨੇ ਮਾਫੀ ਮੰਗੀ ਹੈ। ਤਾਂ Mohsin Naqvi ਨੇ ਦੱਸੇ ਕਿ BCCI ਤੋਂ ਮਾਫੀ ਮੰਗੀ ਹੈ ਔਰ ਟਰਾਫੀ ਤੇ ਮੈਡਲ ਨਾ ਦੇਣ ਦੇ ਚੱਲਦੇ ਮਾਫੀ ਮੰਗੀ ਗਈ ਹੈ। ਤਾਂ ਵੱਡੀ ਖਬਰ ਹੈ ਨਾ ਕਿਹਾ ਕਿ ਜੋ ਹੋਇਆ ਨਹੀਂ ਹੋਣਾ ਚਾਹੀਦਾ ਸੀ, Mohsin Naqvi ਦਾ ਇਹ ਕਹਿਣਾ ਹੈ। Mohsin Naqvi ਦਾ ਅਜੇ ਵੀ ਟਰਾਫੀ ਤੇ ਮੈਡਲ ਦੇਣ ਤੋਂ ਇਨਕਾਰ ਹੈ। Surya Kumar yadav ਖੁਦ ਆ ਕੇ ਟਰਾਫੀ ਲੈ ਕੇ ਜਾਣ, ਨਕਵੀ ਨੇ ਇਹ ਕਿਹਾ ਹੈ। ਤਾਂ ਆਪਣੇ ਆਪ ਦੇ ਵਿੱਚ ਇਹ ਵੀ ਇੱਕ ਮਾਮਲਾ ਅਹਿਮ ਹੈ, ਖਾਸ ਤੌਰ ਤੇ ਜਿਹੜੇ cricket ਪ੍ਰੇਮੀ ਨੇ ਔਰ ਉਂਝ ਵੀ ਜਦੋਂ ਦੇਸ਼ ਪੱਧਰ ਤੇ ਗੱਲ ਆ ਜਾਵੇ, ਜਦੋਂ ਖੇਡ ਪੱਧਰ ਤੇ, ਕਿਉਂਕਿ cricket ਅਜਿਹਾ ਇੱਕ ਖੇਡ ਹੈ ਜਿਸ ਨੂੰ ਹਰ ਕੋਈ ਚਾਹੁੰਦਾ ਹੈ, ਦਿਲੋਂ ਵੇਖਦਾ ਹੈ। ਖਾਸ ਤੌਰ ਤੇ ਜਦੋਂ ਮਾਮਲਾ ਜਿਹੜਾ ਹੈ ਉਹ ਸਾਹਮਣੇ ਆ ਜਾਂਦਾ ਹੈ ਏਸ਼ੀਆ ਕੱਪ ਦਾ, ਤਾਂ ACC Asian Cricket Council chairman Mohsin Naqvi ਨੇ ਇਹ ਮਾਫੀ ਮੰਗ ਲਈ। ਤਾਂ ਉਮੇਸ਼ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਉਮੇਸ਼, ਕੀ ਹੈ ਵਧੇਰੇ ਜਾਣਕਾਰੀ?
ਦੇਖੋ, BCCI ਇਸ ਮੁੱਦੇ ਹੁਣ ਲੀਗਲੀ ਚੱਲ ਰਹੀ ਹੈ ਔਰ ਕੱਲ ਵੀ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਕੱਲ BCCI ਦੀ ਟੌਪ ਅਫੀਸ਼ੀਅਲਸ ਨੇ ਜਿਹੜੇ ਉਹਨਾਂ ਨੇ ਮਨ ਬਣਾ ਲਿਆ ਸੀਗਾ ਕਿ ਹੁਣ ਇਸ ਕਾਰਵਾਈ ਨੂੰ ਸਿਰੇ ਤੱਕ ਪਹੁੰਚਾਉਣਾ ਹੈ ਔਰ ACC ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਨਕਵੀ ਮਾਫੀ ਮੰਗਦੇ ਨੇ ਔਰ ਪਲੱਸ ਜਿਹੜੀ ਇਸ਼ੂ ਹੈਗਾ ਕਿ ਨਕਵੀ ਬੇਸ਼ੱਕ ਮਾਫੀ ਮੰਗ ਲਈ ਪਰ ਟਰੋਫੀ ਤੇ ਮੈਡਲਸ ਉਹਨਾਂ ਕੋਲ ਨੇ। ਤਾਂ ਇਸ ਇਸ਼ੂ ਪਾਰਟਿਕੂਲਰ ਇਸ ਇਸ਼ੂ ਨੂੰ ਲੈ ਕੇ ਹੁਣ BCCI ਨੇ ਸਾਫ਼ ਕਰਤਾ ਕਿ ਇਹ ਇੰਡੀਆ ਦੀ ਟਰੋਫੀ ਹੈ, ਇੰਡੀਆ ਟੀਮ ਦੀ ਟਰੋਫੀ ਹੈ, ਇੰਡੀਆ ਚੈਂਪੀਅਨ ਬਣਾ। ਉਹ ਬੇਸ਼ੱਕ ACC ਦੇ ਪ੍ਰੈਜ਼ੀਡੈਂਟ ਨੇ, ਕਾਉਂਸਲ ਦੇ ਚੇਅਰਮੈਨ, ਲੇਕਿਨ ਉਹ ਟਰੋਫੀ ਤੇ ਇਹ ਮੈਡਲਸ ਨਹੀਂ ਹੋਲਡ ਕਰ ਸਕਦੇ। ਇਸ ਕਰਕੇ ਇੱਥੇ ਤੱਕ ਵੀ ਸੋਚ ਲਿਆ ਗਿਆ, ਲੀਗਲ ਜਿਹੜਾ ਮੈਂ ਵਰਡ ਯੂਜ਼ ਕਰ ਰਿਹਾ ਲੀਗਲੀ ਤੌਰ ਤੇ ਵੀ ਸਲਾਹ ਮਸ਼ਵਰਾ ਵਕੀਲਾਂ ਨਾਲ ਹੋ ਚੁੱਕਿਆ BCCI ਦਾ। ਨਕਵੀ ਦੇ ਖਿਲਾਫ ਇੱਥੇ ਤੱਕ ਵੀ ਸੋਚ ਲਿਆ ਸੀਗਾ ਕਿ ਇੱਕ ਕੰਪਲੇਂਟ, ਕ੍ਰਿਮੀਨਲ ਕੰਪਲੇਂਟ ਵੀ ਦਾਖਲ ਕਰਨ ਦੀ ਤਿਆਰੀ BCCI ਜੇ ਦੇਖਿਆ ਜਾਵੇ ਚੌਚੇ ਤੌਰ ਤੇ ਕਰ ਚੁੱਕੀ ਸੀ। ਤਾਂ ਹੁਣ ਇਹ ਵੱਧਦਾ ਮਸਲਾ ਨਜ਼ਰ ਆ ਰਿਹਾ। ਮਾਫੀ ਤਾਂ ਮੰਗ ਲਈ ਹੈ, ਟਰੋਫੀ ਤੇ ਮੈਡਲ ਇੰਡੀਆ ਕੋਲ ਕਦੋਂ ਆਣਗੇ ਉਹ ਇੰਪੋਰਟੈਂਟ ਹੈ, ਕਿਉਂਕਿ ਨਕਵੀ ਨੇ ਇੱਥੇ ਕਹਿਤਾ ਸੀ ਕਿ ਠੀਕ ਹੈ ਜੋ ਉੱਥੇ ਨਹੀਂ ਹੋਣਾ ਚਾਹੀਦਾ ਸੀ ਹੋ ਗਿਆ, ਲੇਕਿਨ ਕਪਤਾਨ Surya Kumar yadav ਦੁਬਈ ਆ ਕੇ ਟਰੋਫੀ ਲੈਣ, ਤਾਂ BCCI ਨੇ ਸਾਫ਼ ਕਹਿਤਾ ਕਿ ਟਰੋਫੀ ਲੈਣ ਕਪਤਾਨ ਨਹੀਂ ਆਣਗੇ, ਤੁਸੀਂ ਤੁਹਾਡਾ ਮਤਲਬ ਹੀ ਨਹੀਂ ਬਣਦਾ ਟਰੋਫੀ ਨੂੰ ਹੋਲਡ ਕਰਨ ਦਾ। ਤਾਂ ਕਿਤੇ ਨਾ ਕਿਤੇ ਹੁਣ BCCI ਬਹੁਤ ਸਖਤ ਚੱਲ ਪਈ ਹੈ ਔਰ ਲੀਗਲੀ ਤੌਰ ਤੇ ਚੱਲ ਪਈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਤਮਾਮ ਜਾਣਕਾਰੀ ਲਈ। ਤਾਂ ਹੁਣ ਦੇਖਣਾ ਹੋਏਗਾ ਟਰੋਫੀ ਨੂੰ ਲੈ ਕੇ ਅਗਲੀ ਅਪਡੇਟ ਕੀ ਆਉਂਦੀ ਹੈ।